ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦੀ ਸਾਰੀ ਬਾਦਲ ਸਾਹਿਬ ਜਿਹੜੀ ਜ਼ਮੀਨ ਹੈ, ਘਰ ਵਿੱਚ ਆ ਕੇ ਘਰ ਵੀ ਪਾਟ ਗਏ ਤੇ ਜ਼ਮੀਨ ਸਾਰੀ ਖਰਾਬ ਹੋ ਗਈ।
ਆ ਘਰ ਪਾਟੇ ਜੀ, ਜ਼ਮੀਨ ਸਾਰੀ ਖਰਾਬ ਹੈ।
ਇੱਕ ਦੱਸੋ, ਤੁਹਾਨੂੰ ਕੀ ਕੀ ਭੇਜੀਏ? ਰਾਸ਼ਨ ਭੇਜ ਦਈਏ ਕਿ ਕੀ ਚੀਜ਼, ਚਾਰਾ ਭੇਜੀਏ?
ਰਾਸ਼ਨ ਵੇਖੋ ਜੀ, ਜੇ ਤਾਂ ਕਣਕਾਂ ਬੀਜਣ ਦੀ ਆਸ ਬਣਦੀ ਏ ਤੇ ਫਿਰ ਤਾਂ ਸਾਨੂੰ ਜ਼ਰੂਰਤ ਮਤਲਬ ਰਾਸ਼ਨ ਦੀ ਨਹੀਂ, ਤੇ ਵੈਸੇ ਸਾਨੂੰ ਜ਼ਰੂਰਤ ਪਊਗੀ, ਮਤਲਬ ਜੇ
ਹਾਂ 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 ਹਾਂ
ਇਹਨਾਂ ਕੋਲੇ
ਸਾਡੀਆਂ ਕਣਕਾਂ ਬੀਜੀਆਂ ਜਾਂਦੀਆਂ ਨੇ, ਮਤਲਬ ਬਿਜਾਈ ਦੇ ਤੌਰ ਤੇ ਪਾਣੀ ਸੁੱਕਦਾ ਏ ਤੇ ਸਾਨੂੰ ਮਤਲਬ ਸਾਨੂੰ ਉਸ ਵੇਲੇ ਕਣਕ ਵੀ ਚਾਹੀਦੀ, ਡਾਈ ਵੀ ਚਾਹੀਦੀ, ਸਾਰਾ
ਪਾਣੀ ਲੱਥਣ ਤੇ ਪਤਾ ਲੱਗਣਾ ਜ਼ਮੀਨ ਦਾ ਜੀ ਕੀ ਹਾਲਤ ਹੈ ਕੀ ਨਹੀਂ।
ਉਹ ਅਸੀਂ ਫਿਰ ਅਸੀਂ ਉਹ ਇੱਕ ਅਸੀਂ ਕਰਾਂਗੇ, ਥੋੜ੍ਹਾ ਅਸੀਂ ਤੁਹਾਨੂੰ ਡੀਜ਼ਲ ਵੀ ਦੇਵਾਂਗੇ ਤੇ ਟਰੈਕਟਰ ਵੀ, ਟਰੈਕਟਰ
ਕੁਝ ਮਤਲਬ ਸਾਨੂੰ ਚਾਹੀਦਾ ਹੈ। ਹਾਂਜੀ, ਪੈਲੀਆਂ ਬਣਾਉਣੀਆਂ ਪੈਣੀਆਂ,
ਪੈਲੀਆਂ ਬਣਾਵਾਂਗੇ।
ਟਰੈਲੀਆਂ ਬਣਾਉਣ ਵਾਸਤੇ ਅਸੀਂ ਡੀਜ਼ਲ ਤੇ ਆ
ਹਾਂਜੀ,
ਉਹ ਪਾਣੀ ਲੱਥੇ ਤੋਂ
ਦੇਵਾਂਗੇ, ਭੇਜਾਂਗੇ।
ਤੇ ਹਰ ਵਾਰੀ ਮਤਲਬ 23 ਚ ਪਾਣੀ ਆਇਆ, 23 ਨਾਲੋਂ ਇਸ ਵਾਰੀ ਪਾਣੀ ਬਹੁਤ ਜ਼ਿਆਦਾ ਹੈ ਤੇ ਸਾਨੂੰ ਆਸ ਨਹੀਂ ਹੈਗੀ ਵੀ ਸਾਡੀਆਂ ਕਣਕਾਂ ਬੀਜੀਆਂ ਜਾਣਗੀਆਂ
ਪਤਾ ਲੱਗਣਾ ਜ਼ਮੀਨ ਦੀ ਕੀ ਹਾਲਤ ਹੈ।
ਹੂੰ ਹੂੰ
ਮੇਦ ਲੈ ਗਈ ਜੀ ਬਾਦਲ ਸਾਹਿਬ, ਮੇਦ ਹੀ ਲੈ ਗਈ ਆ।
ਤੇ ਹਰ ਵਾਰੀ ਮੇਦ ਨਹੀਂ ਹੈਗੀ।
ਚਲੋ ਕੋਈ ਗੱਲ ਨਹੀਂ, ਫਿਰ ਵੀ ਅਸੀਂ ਨਾ ਜਦੋਂ ਥੱਲੇ ਗਿਆ ਕੰਮ, ਅਸੀਂ ਡੀਜ਼ਲ ਤੇ ਟਰੈਕਟਰ ਦੀ ਸੇਵਾ ਕਰਾਵਾਂਗੇ ਅਕਾਲੀ ਦਲ ਤਰਫੋਂ ਤੇ ਅਸੀਂ ਤੁਹਾਡੇ ਮਦਦ ਕਰਾਂਗੇ।
ਬਹੁਤ ਬਹੁਤ ਧੰਨਵਾਦ
ਬਾਕੀ ਜੋ ਵੀ ਸੇਵਾ ਆ ਉਹ ਖਾਸ ਕਰਕੇ ਆਜੋ ਕੋਲ
ਅੰਦਰ ਇਸ
ਪੱਕਾ ਪੱਕਾ
ਪਹੁੰਚਣੀ ਚਾਹੀਦੀ ਆ।
ਇਲਾਕੇ ਬਾਰੇ ਜ਼ਰੂਰ ਸੋਚਿਓ ਕਿਉਂਕਿ
ਨਹੀਂ, ਬੰਦੇ ਆਪ ਆਉਣਗੇ ਸਾਡੇ ਕੋਲੇ,
ਆਹੋ,
ਹਰ ਵਾਰੀ
ਆਪ ਵੰਡ ਕੇ ਆਉਣਗੇ।
ਆ ਕੇ ਘਰ ਘਰ ਪੁੱਛਣ ਵੀ ਕਿਹਦਾ ਸਹੀ
ਹਾਂ
ਹਰ ਵਾਰੀ
ਨੁਕਸਾਨ ਹੋਇਆ,
ਹਾਂ, ਪੱਕਾ
ਮਤਲਬ ਸਾਡਾ ਇੰਨਾ ਜ਼ਿਆਦਾ ਨੁਕਸਾਨ ਹੈ।
ਐਵੇਂ ਗਲਤ ਬੰਦੇ ਨੂੰ ਨਾ ਦਿੱਤਾ ਜਾਵੇ।
ਪੱਕਾ ਪੱਕਾ।
ਇੱਕ ਇਹਨਾਂ ਗੱਲ ਕਰੋ ਮੇਰੇ ਚਾਰੇ ਹੀ ਲੋੜ ਆ ਜੀ। ਇੱਕ ਇੱਕ ਗੱਡੀ ਹਾਂਜੀ।
ਚਾਰਾ ਇੱਕ ਗੱਡੀ ਤੁਹਾਨੂੰ ਦੇ ਕੇ ਚੱਲੇ। ਇੱਕ ਗੱਡੀ ਤਾਂ ਹੁਣ ਲੈ ਲਓ। ਟੈਲੀਫੋਨ ਨੰਬਰ ਹੈਗਾ?
ਹਾਂਜੀ।
ਟੈਲੀਫੋਨ ਜਦੋਂ ਮੁੱਕ ਗਿਆ ਹੋਰ ਭੇਜ ਦਾਂਗੇ ਅਸੀਂ।
ਇੱਕ ਗੱਡੀ ਚਾਰਾ
ਥੱਲੇ ਆ ਕੇ ਉੱਤੇ ਦੇਖ ਸਕਦਾ ਤੁਹਾਨੂੰ।
ਬਾਕੀ ਸਾਡੇ ਪ੍ਰਧਾਨ ਸਾਹਿਬ ਨੇ ਮੁੱਦਾ ਚੁੱਕਿਆ ਜੀ, ਇਹਨਾਂ ਹੜ੍ਹ ਪੀੜਤਾਂ ਦਾ ਮੁੱਦਾ ਚੁੱਕਿਆ ਜੀ।
ਕੋਈ ਗੱਲ ਨਹੀਂ, ਪ੍ਰਧਾਨ ਨੂੰ ਉਹਦੀ ਭਲਾ ਪਹਿਲੇ ਆਪਾਂ ਆਪਣੀ
ਆ ਗਿਆ ਜੀ, ਲਾਤਾ।
ਓ ਯਾਰ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕੱਲ ਭੇਜਿਆ ਸੀ, ਤੁਹਾਡੇ ਕੋਲ ਆਇਆ ਸੀ, ਪੰਪ ਵੀ ਲੈ ਕੇ ਆ ਗਏ ਤੇ ਚਾਰੇ ਦਾ ਟਰੱਕ ਵੀ ਆਟੇ ਦਾ ਲੈ ਕੇ ਆਏ ਆ ਦੋ ਲਿਆ। ਤੇ ਉਹਦੇ ਬਾਅਦ ਹੁਣ ਜਦੋਂ ਪਾਣੀ ਥੱਲੇ ਜਾਊਗਾ, ਤੁਸੀਂ ਇਹ ਮੁੰਡੇ ਨੂੰ ਟੈਲੀਫੋਨ ਕਰ ਲਿਓ ਤੇ ਤੁਹਾਨੂੰ ਡੀਜ਼ਲ ਤੇ ਤੁਹਾਨੂੰ ਆਪਣਾ ਬੀ ਭੇਜਦਾ, ਬੀ ਸਾਰਾ ਭੇਜਦਾ।
ਠੀਕ ਹੈ ਸਰ।
ਆਹ ਕੋਸ਼ਿਸ਼ ਸਾਰੀ ਕੋਸ਼ਿਸ਼ ਕਰਦੇ, ਮੈਂ ਤੁਹਾਨੂੰ ਉਹੀ ਕਰਦਾ, ਉਹ ਅਸੀਂ ਭੇਜ ਦਾਂਗੇ ਤੁਹਾਨੂੰ।
ਬੜੀ ਮਿਹਰਬਾਨੀ ਜੀ।
ਆਹ ਤਾਂ ਲਾ ਦਿਓ।
ਇੱਕ ਗੱਡੀ ਚਾਰਾ ਤੇ ਇੰਜਨ ਲਾਉਣ ਲੱਗੇ ਜੀ।
ਆਹ ਗੱਡੀ ਇੰਜਨ ਤੇ ਚਾਰਾ ਹੁਣ ਹੀ ਲੈ ਲਓ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦੀ ਸਾਰੀ ਬਾਦਲ ਸਾਹਿਬ ਜਿਹੜੀ ਜ਼ਮੀਨ ਹੈ, ਘਰ ਵਿੱਚ ਆ ਕੇ ਘਰ ਵੀ ਪਾਟ ਗਏ
ਹਾਂ ਹਾਂ ਹੂੰ ਹੂੰ ਹੂੰ
ਆ ਘਰ ਪਾਟੇ ਜੀ, ਜ਼ਮੀਨ ਸਾਰੀ ਖਰਾਬ ਹੈ।
ਤੇ ਜ਼ਮੀਨ ਸਾਰੀ ਖਰਾਬ ਹੋ ਗਈ।
ਇੱਕ ਦੱਸੋ, ਤੁਹਾਨੂੰ ਕੀ ਕੀ ਭੇਜੀਏ?
ਮਤਲਬ
ਰਾਸ਼ਨ ਭੇਜ ਦਈਏ ਕਿ ਕੀ ਚੀਜ਼, ਚਾਰਾ ਭੇਜੀਏ?
ਰਾਸ਼ਨ ਵੇਖੋ ਜੀ, ਜੇ ਤਾਂ ਕਣਕਾਂ ਬੀਜਣ ਦੀ ਆਸ ਬਣਦੀ ਏ ਤੇ ਫਿਰ ਤਾਂ ਸਾਨੂੰ ਜ਼ਰੂਰਤ ਮਤਲਬ ਰਾਸ਼ਨ ਦੀ ਨਹੀਂ, ਤੇ ਵੈਸੇ ਸਾਨੂੰ ਜ਼ਰੂਰਤ ਪਊਗੀ, ਮਤਲਬ ਜੇ
ਹਾਂ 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 ਹਾਂ
ਇਹਨਾਂ ਕੋਲੇ
ਸਾਡੀਆਂ ਕਣਕਾਂ ਬੀਜੀਆਂ ਜਾਂਦੀਆਂ ਨੇ, ਮਤਲਬ ਬਿਜਾਈ ਦੇ ਤੌਰ ਤੇ ਪਾਣੀ ਸੁੱਕਦਾ ਏ ਤੇ ਸਾਨੂੰ ਮਤਲਬ ਸਾਨੂੰ ਉਸ ਵੇਲੇ ਕਣਕ ਵੀ ਚਾਹੀਦੀ, ਡਾਈ ਵੀ ਚਾਹੀਦੀ, ਸਾਰਾ
ਪਾਣੀ ਲੱਥਣ ਤੇ ਪਤਾ ਲੱਗਣਾ ਜ਼ਮੀਨ ਦਾ ਜੀ ਕੀ ਹਾਲਤ ਹੈ ਕੀ ਨਹੀਂ।
ਉਹ ਅਸੀਂ ਫਿਰ ਅਸੀਂ ਉਹ ਇੱਕ ਅਸੀਂ ਕਰਾਂਗੇ, ਥੋੜ੍ਹਾ ਅਸੀਂ ਤੁਹਾਨੂੰ ਡੀਜ਼ਲ ਵੀ ਦੇਵਾਂਗੇ ਤੇ ਟਰੈਕਟਰ ਵੀ, ਟਰੈਕਟਰ
ਕੁਝ ਮਤਲਬ ਸਾਨੂੰ ਚਾਹੀਦਾ ਹੈ। ਹਾਂਜੀ, ਪੈਲੀਆਂ ਬਣਾਉਣੀਆਂ ਪੈਣੀਆਂ,
ਪੈਲੀਆਂ ਬਣਾਵਾਂਗੇ।
ਟਰੈਲੀਆਂ ਬਣਾਉਣ ਵਾਸਤੇ ਅਸੀਂ ਡੀਜ਼ਲ ਤੇ ਆ
ਹਾਂਜੀ,
ਉਹ ਪਾਣੀ ਲੱਥੇ ਤੋਂ
ਦੇਵਾਂਗੇ, ਭੇਜਾਂਗੇ।
ਤੇ ਹਰ ਵਾਰੀ ਮਤਲਬ 23 ਚ ਪਾਣੀ ਆਇਆ, 23 ਨਾਲੋਂ ਇਸ ਵਾਰੀ ਪਾਣੀ ਬਹੁਤ ਜ਼ਿਆਦਾ ਹੈ ਤੇ ਸਾਨੂੰ ਆਸ ਨਹੀਂ ਹੈਗੀ ਵੀ ਸਾਡੀਆਂ ਕਣਕਾਂ ਬੀਜੀਆਂ ਜਾਣਗੀਆਂ
ਪਤਾ ਲੱਗਣਾ ਜ਼ਮੀਨ ਦੀ ਕੀ ਹਾਲਤ ਹੈ।
ਹੂੰ ਹੂੰ
ਮੇਦ ਲੈ ਗਈ ਜੀ ਬਾਦਲ ਸਾਹਿਬ, ਮੇਦ ਹੀ ਲੈ ਗਈ ਆ।
ਤੇ ਹਰ ਵਾਰੀ ਮੇਦ ਨਹੀਂ ਹੈਗੀ।
ਚਲੋ ਕੋਈ ਗੱਲ ਨਹੀਂ, ਫਿਰ ਵੀ ਅਸੀਂ ਨਾ ਜਦੋਂ ਥੱਲੇ ਗਿਆ ਕੰਮ, ਅਸੀਂ ਡੀਜ਼ਲ ਤੇ ਟਰੈਕਟਰ ਦੀ ਸੇਵਾ ਕਰਾਵਾਂਗੇ ਅਕਾਲੀ ਦਲ ਤਰਫੋਂ ਤੇ ਅਸੀਂ ਤੁਹਾਡੇ ਮਦਦ ਕਰਾਂਗੇ।
ਬਹੁਤ ਬਹੁਤ ਧੰਨਵਾਦ
ਬਾਕੀ ਜੋ ਵੀ ਸੇਵਾ ਆ ਉਹ ਖਾਸ ਕਰਕੇ ਆਜੋ ਕੋਲ
ਇਸ
ਪੱਕਾ ਪੱਕਾ।
ਪਹੁੰਚਣੀ ਚਾਹੀਦੀ ਆ।
ਇਲਾਕੇ ਬਾਰੇ ਜ਼ਰੂਰ ਸੋਚਿਓ ਕਿਉਂਕਿ
ਨਹੀਂ, ਬੰਦੇ ਆਪ ਆਉਣਗੇ ਸਾਡੇ ਕੋਲੇ,
ਆਹੋ,
ਹਰ ਵਾਰੀ ਮਤਲਬ
ਆਪ ਵੰਡ ਕੇ ਆਉਣਗੇ।
ਆ ਕੇ ਘਰ ਘਰ ਪੁੱਛਣ ਵੀ ਕਿਹਦਾ ਸਹੀ
ਹਾਂ
ਹਰ ਵਾਰੀ
ਨੁਕਸਾਨ ਹੋਇਆ,
ਹਾਂ, ਪੱਕਾ
ਮਤਲਬ ਸਾਡਾ ਇੰਨਾ ਜ਼ਿਆਦਾ ਨੁਕਸਾਨ ਹੈ।
ਐਵੇਂ ਗਲਤ ਬੰਦਾ ਨਾ ਦਿੱਤਾ ਜਾਵੇ।
ਪੱਕਾ ਪੱਕਾ।
ਹਾਂਜੀ, ਇੱਕ ਚਾਰੇ ਹੀ ਲੋੜ ਆ ਜੀ, ਇੱਕ ਬੀ ਖਾਦ ਦੀ ਲੋੜ ਆ ਜੀ, ਇੱਕ ਤੇਲ ਦੀ ਲੋੜ ਆ ਜੀ।
ਚਾਰ ਇੱਕ ਗੱਡੀ ਤੁਹਾਨੂੰ ਦੇ ਕੇ ਚੱਲੇ। ਇੱਕ ਗੱਡੀ ਤਾਂ ਹੁਣ ਲੈ ਲਓ।
ਹਾਂਜੀ
ਆਹ ਟੈਲੀਫੋਨ ਨੰਬਰ ਹੈਗਾ ਤੁਹਾਡੇ ਕੋਲ ਹੈਗਾ?
ਹਾਂਜੀ ਹਾਂਜੀ।
ਟੈਲੀਫੋਨ ਜਦੋਂ ਮੁੱਕ ਗਿਆ ਹੋਰ ਭੇਜ ਦਾਂਗੇ ਅਸੀਂ।
ਬਾਕੀ ਸਾਡੇ
ਇੱਕ ਗੱਡੀ ਚਾਰਾ ਪਾਣੀ ਕੱਢਣ ਨੂੰ ਆ ਕੇ ਉੱਤੇ ਦੇਖ ਸਕਦਾ
ਬਾਕੀ ਸਾਡੇ ਪ੍ਰਧਾਨ ਸਾਹਿਬ ਨੇ ਇਹਨੇ ਮੁੱਦਾ ਚੁੱਕਿਆ ਜੀ, ਇਹਨਾਂ ਹੜ੍ਹ ਪੀੜਤਾਂ ਦਾ ਮੁੱਦਾ ਚੁੱਕਿਆ ਇਹਨਾਂ ਨੇ।
ਕੋਈ ਗੱਲ ਨਹੀਂ ਪ੍ਰਧਾਨ ਤੁਸੀਂ ਪਤਾ ਆਪਣਾ ਪਹਿਲੇ ਆਪਾਂ ਆਪਣੀ ਆ ਗਿਆ ਜੀ, ਲਾਤਾ
ਹਾਂਜੀ ਹਾਂਜੀ
ਓ ਯਾਰ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕੱਲ ਭੇਜਿਆ ਸੀ, ਤੁਹਾਡੇ ਕੋਲੇ ਆਇਆ ਸੀ, ਪੰਪ ਵੀ ਲੈ ਕੇ ਆ ਗਏ ਤੇ ਚਾਰੇ ਦਾ ਟਰੱਕ ਵੀ ਇਹਦਾ ਲੈ ਕੇ ਆਏ ਆ, ਆ ਦੋ ਲਿਆ। ਤੇ ਉਹਦੇ ਬਾਅਦ ਹੁਣ ਜਦੋਂ ਪਾਣੀ ਥੱਲੇ ਜਾਊਗਾ, ਤੁਸੀਂ ਇਹ ਮੁੰਡੇ ਨੂੰ ਟੈਲੀਫੋਨ ਕਰ ਲਿਓ ਤੇ ਤੁਹਾਨੂੰ ਡੀਜ਼ਲ ਤੇ ਤੁਹਾਨੂੰ ਆਪਣਾ ਬੀ ਭੇਜ ਦਾਂ, ਬੀ ਸਾਰਾ ਭੇਜ ਦਾਂ।
ਠੀਕ ਹੈ ਸਰ।
ਵੀ ਹਰ ਕੋਸ਼ਿਸ਼ ਸਾਰੀ ਕੋਸ਼ਿਸ਼ ਕਰਦੇ, ਮੈਂ ਤੁਹਾਨੂੰ ਉਹੀ ਕਰਦਾ, ਉਹ ਅਸੀਂ ਭੇਜ ਦਾਂਗੇ ਤੁਹਾਨੂੰ।
ਹਾਂਜੀ।
ਹਾਂ, ਆਹ ਤਾਂ ਲਾ ਦਿਓ।
ਇੱਕ ਗੱਡੀ ਚਾਰਾ ਤੇ ਇੰਜਨ ਲਾਉਣ ਲੱਗੇ ਜੀ।
ਆਹ ਗੱਡੀ ਇੰਜਨ ਤੇ ਚਾਰਾ ਹੁਣ ਹੀ ਲੈ ਲਓ।